ਪੰਜਾਬ ਦੇ ਵਿੱਚ ਗਰਮੀ ਦੇ ਕਰਕੇ ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਅੰਬੇਦਕਰ ਚੌਂਕ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਗਰਮੀ ਦੇ ਨਾਲ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਤਾਪਮਾਨ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸ ਦਈਏ ਕਿ ਇਸ ਵਾਰ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ ਅਲਰਟ ਹੈ, ਯੈਲੋ ਅਤੇ OrangeAlert ਪਹਿਲਾਂ ਹੀ ਜਾਰੀ ਕਰ ਦਿੱਤਾ ਗਿਆ ਹੈ, ਲੈ ਕੇ ਕਿ ਜਿਹੜਾ ਤਾਪਮਾਨ ਹੈ ਪੰਤਾਲੀ ਡਿਗਰੀ ਤੋਂ ਪਾਰ ਜਾ ਸਕਦਾ ਹੈ। ਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਪੰਤਾਲੀ ਡਿਗਰੀ ਤੋਂ ਪਾਰ ਜਿਹੜਾ ਤਾਪਮਾਨ ਹੈ ਪੰਜਾਬ ਦੇ ਵਿੱਚ ਉਹ ਵੱਧ ਚੁੱਕਿਆ ਹੈ। ਤਾਂ ਗਰਮੀ ਨੇ ਇਸ ਕਹਿਰ ਜਿਹੜਾ ਹੈ, ਗਰਮੀ ਜਿਹੜੀ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਤਾਂ ਅੰਮ੍ਰਿਤਸਰ ਤੋਂ ਰੋਜ਼ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਕੱਲ੍ਹ ਲਾਰੈਂਸ ਰੋਡ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਤੇ ਅੱਜ ਤੁਹਾਡੇ ਨਾਲ ਅੰਬੇਦਕਰ ਚੌਂਕ ਦੀਆਂ ਤਸਵੀਰਾਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਗਰਮੀ ਦੇ ਨਾਲ ਲੋਕ ਕਿਤੇ ਨਾ ਕਿਤੇ ਵੱਖ-ਵੱਖ ਜਿਹੜੇ ਤਰੀਕੇ ਨੇ ਉਹ ਅਪਣਾਉਂਦੇ ਹੋਏ ਨਜ਼ਰ ਆ ਰਹੇ ਨੇ। ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪਣਾ ਬਚਾਅ ਕਰਦੇ ਹੋਏ ਜਿਹੜੇ ਨੇ ਨਜ਼ਰ ਆ ਰਹੇ ਨੇ, ਚਾਹੇ ਉਹ ਹੈਲਮਟ ਦੀ ਵਰਤੋਂ ਹੋਵੇ ਜਾਂ ਫਿਰ ਅੰਬ੍ਰੇਲਾ ਜਿਹੜੀਆਂ ਨੇ ਉਹ ਯੂਜ਼ ਕਰ ਰਹੇ ਨੇ, ਸਨਗਲਾਸਿਸ ਯੂਜ਼ ਕਰ ਰਹੇ ਨੇ ਔਰ ਕਿਸੇ ਵੀ ਪ੍ਰਕਾਰ ਦੀ ਉਹਨਾਂ ਨੂੰ ਧੁੱਪ ਨਾ ਲੱਗੇ। ਵੱਧ ਤੋਂ ਵੱਧ ਜਿਹੜੀਆਂ ਲੜਕੀਆਂ ਦੀ ਗੱਲ ਕੀਤੀ ਜਾਵੇ ਤਾਂ ਫੇਸ ਕਵਰ ਕਰਕੇ ਆਪਣਾ ਬਚਾਅ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਦੇਖਿਆ ਜਾਵੇ ਤਾਂ ਤਿੱਖੀ ਜਿਹੜੀ ਧੁੱਪ ਹੈ, ਲਗਾਤਾਰ ਜਿਹੜੀ ਗਰਮੀ ਹੈ ਉਹ ਉਸ ਦੇ ਨਾਲ ਲੋਕ ਜਿਹੜੇ ਨੇ ਬੇਹਾਲ ਹੁੰਦੇ ਨਜ਼ਰ ਆ ਰਹੇ ਨੇ। ਤੇ ਪੂਰੇ ਪੰਜਾਬ ਦੀ ਹੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਜਿਹੜੀ ਗਰਮੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਉਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਚੰਡੀਗੜ੍ਹ, ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਤਾਪਮਾਨ ਜਿਹੜਾ ਹੈ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਅਗਰ ਦਿਨ ਦੇ ਤਾਪਮਾਨ ਦੀ ਗੱਲ ਕੀਤੀ ਜਾਵੇ ਉਹ ਤਾਂ ਵੱਧਦਾ ਹੀ ਹੈ, ਉਸ ਦੇ ਨਾਲ ਨਾਲ ਅਗਰ ਰਾਤ ਦਾ ਤਾਪਮਾਨ ਵੀ ਦੇਖਿਆ ਜਾਵੇ ਤਾਂ ਗਰਮੀ ਇੱਕਦਮ ਜਿਹੜੀ ਹੈ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲੋਕਾਂ ਨੂੰ ਵੀ ਜਿੱਥੇ ਹਦਾਇਤਾਂ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਇਸ ਗਰਮੀ ਤੋਂ ਬਚਣ ਲਈ ਬਚਣ ਦੇ ਲਈ ਵੱਧ ਤੋਂ ਵੱਧ ਜਿਹੜੇ ਉਪਾਅ ਨੇ, ਵੱਧ ਤੋਂ ਵੱਧ ਜਿਹੜੇ ਤਰੀਕੇ ਨੇ ਉਹ ਅਪਣਾਉਣੇ ਚਾਹੀਦੇ ਨੇ। ਤੇ ਇੱਥੇ ਮੇਰੇ ਨਾਲ ਕੁਝ ਜਿਹੜੇ ਲੋਕ ਨੇ ਉਹ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੋਗੇ? ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਇੱਕ ਲੋਕਾਂ ਨੂੰ ਜਿਹੜਾ ਮੈਸੇਜ ਹੈ ਉਹ ਤੁਹਾਡੇ ਰਾਹੀਂ ਕੀ ਦੇਣਾ ਚਾਹੋਗੇ?
ਮੈਂ ਕਹਿੰਦਾ ਜੀ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਆ। ਇਸ ਵੇਲੇ ਚੁਤਾਲੀ ਪੰਤਾਲੀ ਡਿਗਰੀ ਤਾਪਮਾਨ ਆ। ਅੱਜ ਗਿਆਰਾਂ ਨਹੀਂ ਵਜੇ, ਜਦੋਂ ਗਿਆਰਾਂ ਬਾਰਾਂ ਇੱਕ ਵੱਜ ਜਾਣਾ ਵਾ, ਉਦੋਂ ਹੋਰ ਟੈਂਪਰੇਚਰ ਵੱਧ ਜਾਣਾ ਵਾ। ਮੇਰੇ ਤੇ ਹਰ ਸ਼ਹਿਰ ਵਾਸੀ ਨੂੰ ਅਪੀਲ ਆ ਵੀ ਇੱਕ ਤੇ ਠੰਡੀ ਤਸੀਰ ਵਾਲੀਆਂ ਖੁਦ ਚੀਜ਼ਾਂ ਖਾਣ, ਜਿਨ੍ਹਾਂ ਦੇ ਪੱਲੇ ਚਾਰ ਪੈਸੇ ਆ ਉਹ ਇਰਦ ਗਿਰਦ ਜਿਹੜੇ ਗਰੀਬ ਲੋਕ ਆ, ਰਕਸ਼ੇ ਵਾਲੇ ਆ, ਫੜੀ ਵਾਲੇ ਆ, ਜਾਂ ਜਿਹੜੇ ਕੋਈ ਆਪਣਾ ਨਹੀਂ ਠੰਡਾ ਜਲ ਪੀ ਸਕਦੇ, ਨਹੀਂ ਠੰਡੀ ਤਸੀਰ ਚੀਜ਼ਾਂ ਖਾ ਸਕਦੇ, ਉਹਨਾਂ ਨੂੰ ਕੋਈ ਦੋ ਦੋ ਚਾਰ ਚਾਰ ਬੰਦੇ, ਇੱਕ ਬੰਦਾ ਜਿਹੜਾ ਦੋ ਦੋ ਚਾਰ ਚਾਰ ਬੰਦਿਆਂ ਨੂੰ ਰੋਜ਼ ਠੰਡੀ ਚੀਜ਼ਾਂ ਪਿਆਵੇ, ਤਾਂ ਜੋ ਉਹਨਾਂ ਦੀ ਵੀ ਹੈਲਪ ਕਰੀਏ ਤੇ ਆਪਣੀ ਸਿਹਤ ਦਾ ਵੀ ਖਿਆਲ ਰੱਖੀਏ। ਅਸੀਂ ਇੱਕ ਦੂਜੇ ਦਾ ਸਾਥ ਦੇ ਕੇ ਅਸੀਂ ਇਹ ਗਰਮੀ ਤੋਂ ਬਚਣਾ ਵਾ। ਇਸ ਗਰਮੀ ਨਾਲ ਤਾਂ ਲੱਗ ਜੇ, ਦੋ ਦੋ ਮਹੀਨੇ ਬੰਦਾ ਮੰਜੀ ਤੋਂ ਨਹੀਂ ਉੱਠਦਾ। ਗਰੀਬ ਬੰਦਾ ਇਲਾਜ ਕੀ ਕਰਾਊਗਾ? ਗਰੀਬ ਬੰਦਾ ਨਾ ਤੇ ਕੋਈ ਉਹਦੇ ਕੋਲ ਸਾਧਨ ਆ ਆਪਣੀ, ਉਹਦੇ ਕੋਲ ਛੱਤ ਨਹੀਂ ਹੈਗੀ।
ਇੱਥੇ ਆ ਮੋਚੀ ਬੈਠਾ ਲਾਗੇ ਸਾਡੇ, ਉਹ ਵਿਚਾਰੇ ਨੂੰ ਅਸੀਂ ਦੋ ਚਾਰ ਪੰਜ ਟਾਈਮ ਪਾਣੀ ਧਾਣੀ ਪੁੱਛੀਦਾ ਵਾ, ਆਪਣੇ ਕੋਲ ਲੱਗੇ ਮੁੰਡੇ ਪੁੱਛੀਦਾ ਵਾ, ਆਏ ਗਏ ਨੂੰ ਪੁੱਛੀਦਾ। ਸਾਨੂੰ ਜੇ ਰਕਸ਼ੇ 'ਤੇ ਬੈਠੇ ਆ, ਉਹ ਉੱਤਰਨ ਤੋਂ ਬਾਅਦ ਰਸਤੇ 'ਚ ਜਿੱਥੇ ਪਾਣੀ ਮਿਲਦਾ ਉਹਨੂੰ ਪਾਣੀ ਧਾਣੀ ਪਿਆਉਣਾ ਚਾਹੀਦਾ ਵਾ। ਸਾਨੂੰ ਉਹ ਕੰਮ ਕਰ ਜਿਹਦੇ ਨਾਲ ਜਿਹਦੇ ਨਾਲ ਦੂਜੇ ਬੰਦੇ ਦਾ ਵੀ ਖਿਆਲ ਰੱਖੀਏ ਵੀ ਉਹਨੂੰ ਵੀ ਤਾਣ ਲੱਗ ਜੇ, ਉਹਦਾ ਵੀ ਸਿਹਤ ਸਹੀ ਰਵੇ।
ਜੋ ਬਿਲਕੁਲ ਸਰ, ਬਹੁਤ ਹੀ ਸੋਹਣਾ ਮੈਸੇਜ ਦਿੱਤਾ ਕਿ ਗਰਮੀ ਦੇ ਵਿੱਚ ਆਮ ਜਨਤਾ ਜਿਹੜੀ ਲੋਕ ਸੜਕਾਂ ਤੇ ਕੰਮ ਕਰਦੀ ਹੈ, ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਹੈ।
ਹਾਂਜੀ।
ਸਰ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ, ਤੁਸੀਂ ਕੀ ਕਹਿਣਾ ਚਾਹੋਗੇ? ਖਾਸ ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਔਰ ਦਿਨੋਂ ਦਿਨ ਗਰਮੀ ਜਿਹੜੀ ਹੈ ਵੱਧਦੀ ਜਾ ਰਹੀ ਹੈ।
ਦੇਖੋ, ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਜੋ ਸਾਡੇ ਪਾਪਾ ਜੀ ਨੇ ਕਿਹਾ, ਬਹੁਤ ਵਧੀਆ ਗੱਲਾਂ ਕਹੀਆਂ ਸਾਰਿਆਂ ਵਾਸਤੇ, ਬਟ ਮੈਂ ਸਿਰਫ ਇੰਨਾ ਹੀ ਕਹਾਂ, ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ ਤੇ ਬਾਰਾਂ ਤੋਂ ਚਾਰ ਘਰੋਂ ਜਿੰਨਾ ਹੋ ਸਕੇ ਨਾ ਨਿਕਲੋ। ਜਿਹੜੇ ਕੰਮ ਨੇ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਜਾਂ ਸ਼ਾਮੀ ਆਪਣੇ ਕਰੋ, ਕੋਸ਼ਿਸ਼ ਕਰੋ ਕਿ ਨਾ ਨਿਕਲੋ ਕਿਉਂਕਿ ਗਰਮੀ ਬਹੁਤ ਹੈ। ਪਾਣੀ ਵੱਧ ਤੋਂ ਵੱਧ ਪੀਓ, ਜਿੰਨਾ ਹੋ ਸਕੇ ਗਰਮੀ ਤੋਂ ਬਚਾਓ। ਆਪਣਾ ਮੂੰਹ ਚਲੋ ਨਹੀਂ ਕਵਰ ਕਰਨਾ ਚਾਹੀਦਾ, ਅੱਜ ਕੱਲ੍ਹ ਸਰਕਾਰਾਂ ਹਦਾਇਤਾਂ ਦੇ ਰਹੀਆਂ ਮੂੰਹ ਕਵਰ ਕਰਨ ਨਾਲ I D ਛੁਪਦੀ ਹੈ, ਬਟ ਚਲੋ ਬਾਹਾਂ ਵਗੈਰਾ ਜਿੰਨਾ ਕਵਰ ਹੋ ਸਕੇ, ਜਿੰਨਾ ਕੁ ਤੁਸੀਂ ਕਵਰ ਕਰ ਸਕਦੇ ਆਪਣੇ ਨੂੰ ਕਵਰ ਕਰੋ ਤੇ ਬੱਚਿਆਂ ਨੂੰ ਤੇ ਵੱਡੇ ਬਜ਼ੁਰਗਾਂ ਨੂੰ ਉਹਨਾਂ ਨੂੰ ਆਪਣੇ ਘਰ ਦੇ ਅੰਦਰ ਹੀ ਰੱਖੋ, ਬਿਲਕੁਲ ਨਾ ਕੱਢੋ। ਅੱਜ ਕੱਲ੍ਹ ਕਲਾਸਿਸ ਵਗੈਰਾ ਚੱਲ ਰਹੀਆਂ, ਜਿੰਨਾ ਕੁ ਬਚਾਅ ਹੋ ਸਕਦਾ ਉਹਨਾਂ ਨੂੰ ਘਰੇ ਦੇ ਅੰਦਰ ਹੀ ਰੱਖੋ ਤੇ ਵੱਧ ਤੋਂ ਵੱਧ ਪਾਣੀ ਪੀਓ, ਮੈਂ ਇਹੀ ਕਹਿਣਾ ਚਾਹਾਂਗਾ।
ਸੋ ਬਿਲਕੁਲ ਇਹੀ ਸੰਦੇਸ਼ ਹੈ ਜਿਹੜਾ ਆਮ ਲੋਕਾਂ ਦਾ ਵੀ ਕਿ ਇੱਕ ਦੂਜੇ ਦਾ ਇਸ ਗਰਮੀ ਦੇ ਮੌਸਮ ਦੇ ਵਿੱਚ ਇੱਕ ਦੂਜੇ ਦਾ ਸਾਥ ਜਿਹੜਾ ਹੈ ਉਹ ਦੇਣਾ ਜ਼ਰੂਰੀ ਹੈ, ਕਿਉਂਕਿ ਇੱਕ ਦੂਜੇ ਦਾ ਅਗਰ ਸਾਥ ਦੇਵਾਂਗੇ ਗਰਮੀ ਦੇ ਵਿੱਚ ਤਾਂ ਹੀ ਜਿਹੜਾ ਹੈ ਲੋਕ ਗਰਮੀ ਤੋਂ ਬਚ ਸਕਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜੋ ਬਾਹਰ ਧੁੱਪ ਦੇ ਵਿੱਚ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ ਔਰ ਧੁੱਪੇ ਬੈਠ ਕੇ ਜਿਹੜਾ ਹੈ ਮਿਹਨਤ ਕਰਦੇ ਨੇ। ਸੋ ਖਾਸ ਉਹਨਾਂ ਲੋਕਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਇਸ ਖਾਸ ਗਰਮੀ ਦੇ ਵਿੱਚ, ਕਿਉਂਕਿ ਇਹ ਜੋ ਗਰਮੀ ਹੈ ਉਹ ਲੋਕਾਂ ਦਾ ਜਿਹਨੂੰ ਲੋਕਾਂ ਦਾ ਜੀਣਾ ਜਿਹੜਾ ਹੈ ਬੇਹਾਲ ਕਰ ਰਹੀ ਹੈ। ਤੇ ਸਾਨੂੰ ਸਭ ਨੂੰ ਮਿਲ ਕੇ ਇੱਕ ਸੋਹਣਾ ਮੈਸੇਜ ਜਿਹੜਾ ਲੋਕਾਂ ਦੇ ਵੱਲੋਂ ਵੀ ਦਿੱਤਾ ਗਿਆ ਹੈ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਖਾਸ ਉਹਨਾਂ ਲੋਕਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਜੋ ਦਿਨ ਰਾਤ ਗਰਮੀ ਦੇ ਵਿੱਚ ਕੰਮ ਕਰਦੇ ਨੇ, ਮਿਹਨਤ ਮਜ਼ਦੂਰੀ ਕਰਕੇ ਰੋਜ਼ ਆਪਣੇ ਘਰ ਦਾ ਜਿਹੜਾ ਹੈ ਜੀ ਪਾਲਣ ਪੋਸ਼ਣ ਕਰਦੇ ਨੇ, ਉਹਨਾਂ ਦੇ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ। ਤੁਸੀਂ ਆਪਣੇ ਆਪਣੇ ਤੌਰ ਤੇ ਜਿਸ ਕਿਸੇ ਤਰ੍ਹਾਂ ਦੀ ਵੀ ਗਰਮੀ ਤੋਂ ਬਚਾਅ ਦੇ ਲਈ ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਪਾਣੀ ਪਿਆਓ, ਠੰਡਾ ਪਾਣੀ ਜਿਹੜਾ ਹੈ ਉਹ ਪਿਆਓ, ਜਾਂ ਫਿਰ ਹੋਰ ਕਿਸੇ ਪ੍ਰਕਾਰ ਦੀ ਵੀ ਜਿਹੜੀ ਮਦਦ ਹੈ ਉਹ ਕਰਨੀ ਚਾਹੀਦੀ ਹੈ। ਤੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਦਾ ਸਮਾਂ ਜਿਹੜਾ ਹੈ ਗਰਮੀ ਦੇ ਵਿੱਚ ਨਿਕਲਣ ਦਾ, ਇਸ ਤੋਂ ਵੀ ਗੁਰਹੇਜ਼ ਕਰੋ। ਅਗਰ ਬਹੁਤ ਹੀ ਜ਼ਰੂਰੀ ਕੰਮ ਹੈ ਤਾਂ ਫਿਰ ਹੀ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੋ। ਇਸ ਤੋਂ ਇਲਾਵਾ ਵੱਧ ਤੋਂ ਵੱਧ ਪਾਣੀ ਪੀਓ ਅਤੇ ਜ਼ਿਆਦਾਤਰ ਤੁਸੀਂ ਬਾਹਰ ਨਿਕਲਣ ਤੋਂ ਗੁਰਹੇਜ਼ ਕਰੋ। ਇਹੀ ਹਦਾਇਤਾਂ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ ਤੇ ਤਾਪਮਾਨ ਜਿਹੜਾ ਹੈ ਦਿਨ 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 ਬ ਦਿਨ ਵੱਧਦਾ ਜਾ ਰਿਹਾ ਹੈ। ਤਾਂ ਖਾਸ ਲੋਕਾਂ ਨੂੰ ਅਪੀਲ ਹੈ ਕਿ ਇੱਕ ਦੂਜੇ ਦਾ ਸਾਥ ਦੇ ਕੇ ਅਤੇ ਵੱਧ ਤੋਂ ਵੱਧ ਜਿਹੜਾ ਹੈ ਗਰਮੀ ਤੋਂ ਬਚਾਅ ਕਰੀਏ ਤਾਂ ਜੋ ਅਸੀਂ ਆਪਣਾ ਤੇ ਹੋਰਾਂ ਦਾ ਖਿਆਲ ਰੱਖ ਸਕੀਏ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, great Punjab TV, Amritsar.